ਦੁਨੀਆ ਦੇ ਬਹੁਤ ਵੱਡੇ ਸਾਇੰਟਿਸਟ ਟੈਸਲਾ ਦਾ ਕਹਿਣਾ ਸੀ ਕਿ ਜਿਹੜਾ ਇਨਸਾਨ 369 369 ਨੰਬਰ ਨੂੰ ਸਮਝ ਲੈਂਦਾ ਹੈ, ਉਹ ਯੂਨੀਵਰਸ ਦੇ ਬਹੁਤ ਵੱਡੇ ਸੀਕ੍ਰੇਟ ਨੂੰ ਸਮਝ ਜਾਂਦਾ ਹੈ। ਔਰ ਮੈਥ ਦੀ ਇਨਸਾਨ ਨੇ ਕਦੇ ਵੀ ਰਚਨਾ ਨਹੀਂ ਕੀਤੀ, ਮੈਥ ਨੂੰ ਖੋਜਿਆ ਗਿਆ ਆ। ਤੁਸੀਂ ਦੇਖਿਆ ਹੋਣਾ ਔਰ ਖੁਦ ਵੀ ਮਹਿਸੂਸ ਕੀਤਾ ਹੋਣਾ, ਜਦੋਂ ਤੁਸੀਂ ਸਕੂਲ ਦੇ ਵਿੱਚ ਪੜ੍ਹਦੇ ਸੀ ਤਾਂ ਆਮ ਜਿਹੜੇ ਸਬਜੈਕਟ ਨੇ, physics, chemistry, bio, history, geography, ਇਦਾਂ ਦੇ ਜਿਹੜੇ ਸਬਜੈਕਟ ਸੀ, ਇਹਨਾਂ ਨੂੰ ਰੱਟਾ ਮਾਰ ਕੇ ਵੀ ਇਨਸਾਨ ਪਾਸ ਹੋ ਜਾਂਦਾ ਸੀ। ਜੇ ਤੁਹਾਨੂੰ ਸਮਝ ਵੀ ਨਹੀਂ ਸੀ ਤਾਂ ਵੀ ਤੁਸੀਂ ਇਹਨਾਂ ਨੂੰ ਯਾਦ ਕਰਕੇ ਪਾਸ ਹੋ ਜਾਂਦੇ ਸੀ। ਪਰ ਮੈਥ ਇੱਕ ਇਹੋ ਜਿਹਾ ਸਬਜੈਕਟ ਹੁੰਦਾ ਹੈ ਜਿਹੜਾ ਬਿਨਾਂ ਸਮਝੇ ਕਦੇ ਨਹੀਂ ਆਉਂਦਾ ਇਨਸਾਨ ਨੂੰ। ਮੈਥ ਨੂੰ ਰੱਟਾ ਨਹੀਂ ਵੱਜਦਾ। ਮੈਥ ਨੂੰ ਰੱਟਾ ਕਿਉਂ ਨਹੀਂ ਵੱਜਦਾ? ਕਿਉਂਕਿ ਮੈਥ ਹੈ ਜਿਹੜਾ, ਇਹ ਇੱਕ ਲੈਂਗੁਏਜ ਹੈ, ਇਹ ਯੂਨੀਵਰਸ ਦੀ ਲੈਂਗੁਏਜ ਹੈ। 1 ਤੋਂ ਲੈ ਕੇ ਜਿਹੜੇ 9 ਨੰਬਰ ਨੇ, ਇਹਦੇ ਵਿੱਚ ਜਿਹੜਾ 3 ਨੰਬਰ ਹੈ, 6 ਨੰਬਰ ਹੈ, 9 ਨੰਬਰ ਹੈ, ਇਹ ਬਹੁਤ ਗਹਿਰਾ ਨੰਬਰ ਹੈ। ਔਰ ਤੁਹਾਨੂੰ ਪਹਿਲਾਂ ਵਾਲੀ ਵੀਡੀਓਜ਼ 'ਚ ਦੱਸਿਆ, ਇੱਕ ਪਰਮਾਤਮਾ ਦੇ ਤਿੰਨ ਰੂਪ ਨੇ, ਜਿਹਨੂੰ ਆਪਾਂ ਬ੍ਰਹਮਾ, ਵਿਸ਼ਨ, ਮਹੇਸ਼ ਕਹਿੰਦੇ ਆ। ਓਮ ਨੂੰ ਲਿਖਦੇ ਆ, ਉਦੋਂ ਵੀ ਆਪਾਂ ਤਿੰਨ ਲਿਖਦੇ ਆ। 3 ਨੰਬਰ ਹੈ ਜਿਹੜਾ, ਇਹ ਕ੍ਰੀਏਸ਼ਨ ਦਾ ਵੀ ਹੈ। 6 ਨੰਬਰ ਹੈ ਜਿਹੜਾ, ਇਹ ਆਪਰੇਸ਼ਨ ਦਾ, ਮਤਲਬ ਪੂਰਾ ਜਦੋਂ ਬ੍ਰਹਿਮੰਡ ਹੈ ਜਿਹੜਾ ਆਪਰੇਸ਼ਨ ਚ ਆਉਂਦਾ ਹੈ, 6 ਨੰਬਰ ਦੇ ਨਾਲ ਆਉਂਦਾ ਹੈ। ਤੇ ਜਿਹੜਾ 9 ਨੰਬਰ ਹੈ, ਇਹ ਅੰਤ ਦਾ ਨੰਬਰ ਹੈ। 9 ਨੰਬਰ ਤੇ ਆ ਕੇ ਸਾਈਕਲ ਖਤਮ ਹੋ ਜਾਂਦਾ ਹੈ। 9 ਨੰਬਰ ਇੱਕ ਬਹੁਤ ਪਾਵਰਫੁਲ ਨੰਬਰ ਹੈ। ਜਦ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ ਤਾਂ ਪਹਿਲਾ ਜਿਹੜਾ ਟਰਾਈਮੈਸਟਰ ਕਹਿੰਦੇ ਆ, ਮਤਲਬ ਜਿਹੜੇ ਪਹਿਲੇ 3 ਮਹੀਨੇ ਹੁੰਦੇ ਆ, ਉਹ ਬਹੁਤ ਜ਼ਿਆਦਾ ਕਰੂਸ਼ੀਅਲ ਹੁੰਦੇ ਆ, ਕਿਉਂਕਿ ਪਹਿਲੇ 3 ਮਹੀਨਿਆਂ ਦੇ ਵਿੱਚ ਮਾਂ ਦੇ ਪੇਟ ਦੇ ਵਿੱਚ ਬੱਚਾ ਬਣ ਰਿਹਾ ਹੁੰਦਾ ਹੈ। 6 ਮਹੀਨਿਆਂ ਤੇ ਆ ਕੇ ਬਾਡੀ ਹੈ ਜਿਹੜੀ ਕੰਪਲੀਟ ਹੋਣੀ ਸ਼ੁਰੂ ਹੋ ਜਾਂਦੀ ਹੈ। 7ਵੇਂ ਕੁ ਮਹੀਨੇ ਤੇ ਆ ਕੇ ਕਈ ਵਾਰ ਪ੍ਰੀ ਮੈਚੁਰ ਆ ਜਿਹੜੇ ਬੱਚੇ 7ਵੇਂ 8ਵੇਂ ਮਹੀਨੇ ਦੇ ਆਸ-ਪਾਸ ਡਿਲੀਵਰ ਹੋ ਜਾਂਦੇ ਨੇ, ਪਰ ਜਿਹੜਾ ਸੰਪੂਰਨ ਬੱਚਾ ਤਿਆਰ ਹੁੰਦਾ ਹੈ, ਉਹ 9 ਮਹੀਨਿਆਂ ਬਾਅਦ ਹੁੰਦਾ ਆ। 9 ਗ੍ਰਹਿ ਨੇ ਸਰੀਰ ਦੇ ਵਿੱਚ, 9 ਦਵਾਰ ਨੇ, ਆਪਣੇ ਫਿਜ਼ੀਕਲ ਦਵਾਰ 9 ਨੇ। ਇਸੇ ਤਰ੍ਹਾਂ ਜਿਹੜਾ 3 6 9 ਹੈ, ਇਹ ਇੱਕ ਡਿਵਾਈਨ ਨੰਬਰ ਹੈ। ਇਹਨੂੰ ਸਮਝਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਸਿਕ ਮੈਥ ਸਮਝਾਉਣਾ ਚਾਹੁੰਦਾ। ਜਿਵੇਂ ਕਿ ਆਪਾਂ 1 1 ਕਰਦੇ ਹਾਂ ਤਾਂ 2 ਨੰਬਰ ਆ ਜਾਂਦਾ ਹੈ, 2 2 ਕਰਦੇ ਹਾਂ ਤਾਂ 4 ਨੰਬਰ ਆ ਜਾਂਦਾ ਹੈ, 5 5 ਕਰਦੇ ਹਾਂ ਤਾਂ 10 ਆ ਜਾਂਦਾ ਹੈ। 10 ਦਾ ਜੋੜ ਕੀ ਹੋਇਆ? 1 0, 1 ਨੰਬਰ ਫੇਰ ਆ ਗਿਆ। 7 7 ਕਰਦੇ ਹਾਂ, 14 ਆ ਜਾਂਦਾ ਹੈ। 14 ਦੇ ਵਿੱਚ ਕੀ ਹੋਇਆ? 1 4, 5 ਨੰਬਰ ਫੇਰ ਆ ਗਿਆ। 18 ਕਰਦੇ ਹਾਂ, 8 8 ਕਿੰਨਾ ਹੋ ਗਿਆ? 16। ਮਤਲਬ ਜਿਹੜੇ ਇਹ ਨੰਬਰ ਨੇ 2, 4 ਹੋ ਗਿਆ, 5 ਹੋ ਗਿਆ, 7 ਹੋ ਗਿਆ, 8, ਇਹਨਾਂ ਦਾ ਜੋੜ ਹੈ ਜਿਹੜਾ ਰੈਂਡਮ ਨੰਬਰਸ ਦੇ ਉੱਪਰ ਆ ਜਾਏਗਾ। ਪਰ ਜਿਹੜਾ 3 ਨੰਬਰ ਹੈ, 6 ਨੰਬਰ ਹੈ, 9 ਨੰਬਰ ਹੈ, ਇਹਦਾ ਜੋੜ ਕਦੇ ਵੀ ਰੈਂਡਮ ਨੰਬਰ ਤੇ ਨਹੀਂ ਆਉਂਦਾ। ਇਹ ਨੰਬਰ ਹੈ ਜਿਹੜੇ ਇਹ ਆਪਸ ਦੇ ਵਿੱਚ ਪੂਰੇ ਕੰਪਲੀਮੈਂਟ ਕਰਦੇ ਆ। ਜਦੋਂ ਤੁਸੀਂ 3 3 ਲਿਖਦੇ ਹੋ, 6 ਆਉਂਦਾ ਹੈ, ਮਤਲਬ 3 ਨੰਬਰ ਹੈ ਜਿਹੜਾ 6 ਨੂੰ ਕੰਪਲੀਮੈਂਟ ਕਰਦਾ ਹੈ। ਜੇ ਤੁਸੀਂ 6 6 ਲਿਖਦੇ ਹੋ ਤਾਂ 12 ਆਉਂਦਾ ਹੈ। 12 ਦਾ ਜੋੜ ਕਿੰਨਾ ਹੁੰਦਾ? 1 2, ਇਹ 3 ਹੋ ਗਿਆ। ਸੋ 6 ਨੰਬਰ ਹੈ ਜਿਹੜਾ, ਇਹਦਾ ਜੋੜ ਹੈ ਜਿਹੜਾ 3 ਨੂੰ ਕੰਪਲੀਮੈਂਟ ਕਰਦਾ ਹੈ। 3 ਦਾ ਜਿਹੜਾ ਜੋੜ ਹੈ, ਇਹ 6 ਨੂੰ ਕੰਪਲੀਮੈਂਟ ਕਰਦਾ ਹੈ। ਇਹ ਜਿਹੜਾ ਇੱਕ ਨੰਬਰ ਹੈ, ਇਹਦੇ ਚੋਂ ਇੱਕ ਕ੍ਰੀਏਸ਼ਨ ਦਾ, ਇੱਕ ਆਪਰੇਸ਼ਨ ਦਾ ਨੰਬਰ ਹੈ। ਗੋਡ ਦੇ ਵਿੱਚ GOD, generation, operation, destroyer ਨੂੰ ਤੁਸੀਂ ਤਿੰਨ ਰੂਪ ਚ ਲਿਖੋ। ਜਨਰੇਸ਼ਨ ਨੂੰ ਤੁਸੀਂ 3 ਮੰਨੋ, ਆਪਰੇਸ਼ਨ ਨੂੰ ਤੁਸੀਂ 6 ਮੰਨੋ, ਡਿਸਟਰੋਇਰ ਨੂੰ ਤੁਸੀਂ 9 ਮੰਨੋ। ਮਤਲਬ ਕੀ ਹੈ ਕਿ ਬ੍ਰਹਮਾ ਦਾ ਨੰਬਰ 3, ਵਿਸ਼ਨੂੰ ਦਾ ਨੰਬਰ ਤੁਸੀਂ 6 ਮੰਨੋ ਤੇ ਸ਼ਿਵ ਦਾ ਨੰਬਰ ਆ ਜਿਹੜਾ ਤੁਸੀਂ 9 ਮੰਨੋ। ਇਸੇ ਤਰ੍ਹਾਂ ਪਹਿਲਾਂ ਕ੍ਰੀਏਸ਼ਨ ਹੁੰਦੀ ਆ ਹਰ ਚੀਜ਼ ਦੀ, ਫਿਰ ਉਹ ਆਪਰੇਸ਼ਨ 'ਚ ਆਉਂਦੀ ਆ। ਕ੍ਰੀਏਸ਼ਨ ਤੇ ਆਪਰੇਸ਼ਨ ਆ ਜਿਹੜਾ, ਇਹ ਦੋਨੇ ਮਿਲ ਕੇ ਹੀ ਯੂਨੀਵਰਸ ਨੂੰ ਚਲਾਉਂਦੀਆਂ ਨੇ। ਪਰ ਜਦੋਂ ਅੰਤ ਆ ਜਾਂਦਾ, 9 ਨੰਬਰ ਅੰਤ ਹੈ, ਮਤਲਬ ਸ਼ਿਵ ਹੈ ਜਿਹੜਾ ਇਹ ਡਿਸਟਰੋਇਰ ਹੈ। ਇਸੇ ਕਰਕੇ ਜਿਹੜਾ ਸ਼ਿਵ ਹੈ ਇਹਨੂੰ ਸਭ ਤੋਂ ਸ਼ਕਤੀਸ਼ਾਲੀ ਰੂਪ ਪਰਮਾਤਮਾ ਦਾ ਮੰਨਿਆ ਗਿਆ। ਇਹਨੂੰ ਡੂੰਘਾ ਸਮਝਾਉਣ ਦੇ ਵਿੱਚ ਮੈਂ ਤੁਹਾਨੂੰ ਪਰਮਾਤਮਾ ਦੇ ਪਹਿਲਾਂ ਤਿੰਨ ਰੂਪ ਦੇ ਬਾਰੇ, ਮਤਲਬ ਕ੍ਰੀਏਸ਼ਨ ਦੇ ਬਾਰੇ ਸਮਝਾਉਣਾ ਚਾਹੁੰਦਾ। ਜਦੋਂ ਪਰਮਾਤਮਾ ਕ੍ਰੀਏਸ਼ਨ ਕਰਦਾ, ਜਿਵੇਂ ਕਿ 84 ਲੱਖ ਯੋਨੀ ਤੋਂ ਸ਼ੁਰੂ ਕਰ ਲੈਂਦੇ ਆ, ਮਤਲਬ ਜਦੋਂ ਬ੍ਰਹਿਮੰਡ ਰਚਨਾ ਕਰਦਾ ਤਾਂ 84 ਲੱਖ ਟਾਈਪ ਆਫ ਯੋਨੀ ਨੇ, ਜਿਹਦੇ ਵਿੱਚੋਂ ਇਨਸਾਨ ਜਾਂ ਇਨਸਾਨ ਵਰਗੀ 4 ਲੱਖ ਯੋਨੀ ਹੈ ਤੇ 84 ਪ੍ਰਾਣਾ ਸਾਈਕਲ ਹੁੰਦੇ ਆ। ਇਹ ਇਦਾਂ ਹੈ ਕਿ ਮਾਈਕਰੋ ਤੋਂ ਮੈਕਰੋ ਹੈ, ਮਤਲਬ ਛੋਟੇ ਤੋਂ ਵੱਡਾ ਸਾਈਕਲ ਹੈ। ਜਿਵੇਂ ਕਿ ਦਿਨ ਹੈ, ਰਾਤ ਹੈ, ਇਸੇ ਤਰ੍ਹਾਂ ਜੀਵਨ ਹੈ, ਮ੍ਰਿਤਿੂ, ਮਾਈਕਰੋ ਤੋਂ ਮੈਕਰੋ ਹੈ। 84 ਪੁਰਾਣਾ ਸਾਈਕਲ ਇੱਕ ਦਿਨ ਦੇ ਵਿੱਚ, 8 + 4 ਦਾ ਜੋੜ ਕਿੰਨਾ ਹੋ ਗਿਆ? 12 ਹੋ ਗਿਆ। 12 ਦਾ ਜੋੜ ਕਿੰਨਾ ਹੁੰਦਾ? 3। ਕ੍ਰੀਏਸ਼ਨ ਕਰਨ ਦੇ ਲਈ ਪਰਮਾਤਮਾ 3 ਨੰਬਰ ਦਾ ਉਪਯੋਗ ਕਰਦਾ ਹੈ। ਐਟਮ ਇੱਕ ਹੁੰਦਾ, ਐਟਮ ਦੇ ਵਿੱਚ ਇਲੈਕਟ੍ਰੋਨ, ਪ੍ਰੋਟੋਨ, ਨਿਊਟਰਨ ਹੈ। ਜਿੰਨਾ ਯੂਨੀਵਰਸ ਦੇ ਵਿੱਚ ਮੈਟਰ ਹੈ, ਛੋਟੇ ਛੋਟੇ ਐਟਮਸ ਤੋਂ ਬਣਦਾ, ਉਹਦੇ ਵਿੱਚ ਇਲੈਕਟ੍ਰੋਨ, ਪ੍ਰੋਟੋਨ, ਨਿਊਟਰਨ ਹੁੰਦੇ ਆ। ਲੈਂਥ, ਵਿਡਥ, ਡੈਪਥ ਜਿਹੜੀ ਮੈਜ਼ਰਮੈਂਟ ਹੈ, ਇਹ ਵੀ ਤਿੰਨ ਡਾਈਮੈਂਸ਼ਨਸ ਦੇ ਵਿੱਚ ਹੁੰਦੀ ਆ। ਤਿੰਨ ਗੁਣ ਨੇ, ਰਜਸ, ਸਤਵ ਤੇ ਤਮਸ। ਤਿੰਨ ਗਣ ਨੇ, ਦੇਵ, ਮਨੁੱਖ ਤੇ ਰਾਖਸ਼। ਤਿੰਨ ਲੋਕ ਨੇ, ਭੂ ਲੋਕਾ, ਭੁਵਰ ਲੋਕਾ, ਸਵਰ ਲੋਕਾ। ਇਹ ਜਿਹੜਾ ਤਿੰਨ ਹੈ ਇਹਨੂੰ ਬਹੁਤ ਗਹਿਰਾ, ਇਸੇ ਕਰਕੇ ਓਮ ਦੇ ਵਿੱਚ ਤਿੰਨ ਲਿਖਿਆ ਜਾਂਦਾ ਹੈ। ਪਰਮਾਤਮਾ ਦੇ ਮੇਨ ਤਿੰਨ ਰੂਪ ਨੇ, ਜਿਹਨੂੰ ਆਪਾਂ ਬ੍ਰਹਮਾ, ਵਿਸ਼ਨ, ਮਹੇਸ਼। ਪਰ ਗੁਰਬਾਣੀ ਕਹਿੰਦੀ ਹੈ ਕਿ ਬ੍ਰਹਮਾ, ਵਿਸ਼ਨ, ਮਹੇਸ਼ ਇੱਕ ਮੂਰਤ ਆਪੇ ਕਰਤਾ ਕਾਰੀ ਹੈ। ਉਹ ਇੱਕੋ ਹੀ ਮੂਰਤ ਹੈ, ਉਹਦੇ ਤਿੰਨ ਰੂਪ ਨੇ, ਉਹਦੇ ਨਾਲ ਇਹ ਸਾਰੀ ਚੀਜ਼ ਦੀ ਰਚਨਾ ਕਰ ਰਿਹਾ, ਸਾਰੀ ਚੀਜ਼ ਨੂੰ ਚਲਾ ਰਿਹਾ ਆ। ਇਹ ਜਿਹੜਾ ਤਿੰਨ ਨੰਬਰ ਹੈ, ਇਹ ਕ੍ਰੀਏਸ਼ਨ ਦਾ ਕਾਲ ਹੈ। 12 ਘੰਟੇ ਹੁੰਦੇ ਨੇ ਇੱਕ ਦਿਨ ਦੇ ਵਿੱਚ, 12 ਦਾ ਜੋੜ ਕਿੰਨਾ ਹੋਇਆ? 1 + 2 3। 12 ਰਾਤ ਦੇ ਵਿੱਚ ਹੁੰਦੇ ਨੇ, 12 ਮਹੀਨੇ ਹੁੰਦੇ ਨੇ ਮੇਨ, 1 + 2 ਕਿੰਨਾ ਹੋਇਆ? 3। ਕਾਲ ਨੂੰ ਆਪਾਂ ਡਿਵਾਈਡ ਕਰਨ ਦੇ ਲਈ 12 ਨੰਬਰ ਦਾ ਉਪਯੋਗ ਕਰਦੇ ਹਾਂ। 12 ਜੋਤਿਰਲਿੰਗ ਨੇ ਹਿੰਦੂ ਧਰਮ ਦੇ ਵਿੱਚ, ਇੱਥੇ ਵੀ 1 + 2 3 ਨੰਬਰ ਹੋਇਆ। ਮਤਲਬ ਕ੍ਰੀਏਸ਼ਨ ਕਰਨ ਦੇ ਲਈ ਪਰਮਾਤਮਾ 3 ਨੰਬਰ ਦਾ ਉਪਯੋਗ ਕਰਦਾ ਹੈ। ਜਿਹੜਾ 6 ਨੰਬਰ ਹੈ, ਇਹ ਆ ਜਿਹੜੀ ਟ੍ਰਾਇੰਗਲ ਦੇ ਉੱਪਰ ਟ੍ਰਾਇੰਗਲ, ਪਿਛਲੀਆਂ ਕਾਫੀ ਵੀਡੀਓਜ਼ ਤੁਹਾਨੂੰ ਸਮਝਾਇਆ, ਇਹ ਮੇਨ ਯੰਤਰ ਹੈ। ਇਹ ਜਿਹੜੀ ਮੈਂ ਫੋਟੋ ਸ਼ੇਅਰ ਕੀਤੀ ਹੈ, ਇਹ ਪ੍ਰਾਚੀਨ ਜਿੰਨੀਆਂ ਸਿਵਲਾਈਜੇਸ਼ਨਸ ਨੇ ਸਾਰਿਆਂ ਦੇ ਵਿੱਚ ਇਹ ਜਿਹੜੀ ਟ੍ਰਾਇੰਗਲ ਦੇ ਉੱਪਰ ਟ੍ਰਾਇੰਗਲ ਹੈ, ਇਹ ਐਗਜ਼ਿਸਟ ਕੀਤੀ। ਇਹ ਜਿਹੜੀ ਟ੍ਰਾਇੰਗਲ ਦੇ ਉੱਪਰ ਟ੍ਰਾਇੰਗਲ ਹੈ, ਇਹਦੇ ਵਿੱਚ ਹੀ 3 6 9 ਹੈ। ਔਰ ਇਹਨੂੰ ਜੇ ਤੁਸੀਂ ਸਮਝ ਗਏ ਤਾਂ ਬਹੁਤ ਕੁਝ ਸਮਝ ਸਕਦੇ ਹੋ ਤੁਸੀਂ। ਜੇ ਤੁਸੀਂ ਪੁਰਾਣੀ ਇੱਕ ਸਿਵਲਾਈਜੇਸ਼ਨ ਇਜਿਪਟ ਨੂੰ ਅੰਡਰਸਟੈਂਡ ਕਰੋ, ਇਜਿਪਟ ਦੇ ਵਿੱਚ ਤਿੰਨ ਮੇਨ ਪਿਰਾਮਿਡ ਨੇ ਜਿਹੜੇ ਵੱਡੇ ਨੇ, ਉਹਦੇ ਵਿੱਚ ਵੀ ਦੇਖ ਲਓ ਤੁਸੀਂ ਟ੍ਰਾਇੰਗਲਸ ਬਣੀਆਂ ਹੋਈਆਂ ਨੇ। ਤਿੰਨ ਪਿਰਾਮਿਡ ਕੀ ਹੈ? 3 ਡਾਇਮੈਂਸ਼ਨਲ ਸਟਰਕਚਰ ਬਣੇ ਹੋਏ ਨੇ, ਪਿਰਾਮਿਡਸ ਟ੍ਰਾਇੰਗੂਲਰ ਸ਼ੇਪ ਦੇ ਵਿੱਚ ਬਣੇ ਹੋਏ ਨੇ। ਤਿੰਨ ਮੇਨ ਪਿਰਾਮਿਡ ਨੇ, ਤਿੰਨ ਕੁਈਨ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਇਜ਼ਰਾਈਲ ਦੇ ਝੰਡੇ ਦੇ ਉੱਪਰ ਟ੍ਰਾਇੰਗਲ ਦੇ ਉੱਪਰ ਟ੍ਰਾਇੰਗਲ ਬਣੀ ਹੋਈ ਹੈ। ਇਹ ਸਾਰਾ ਜਿਹੜਾ ਸਟਰਕਚਰ ਹੈ, ਇਹ ਪਹਿਲਾਂ ਇੱਕੋ ਹੀ ਹੁੰਦਾ ਸੀਗਾ, ਉਸ ਤੋਂ ਬਾਅਦ ਇਹਦੇ ਵਿੱਚ ਡਿਵੀਜ਼ਨ ਹੈ ਜਿਹੜੀ ਇਹ ਹੁੰਦੀ ਗਈ ਆ। ਹੁਣ ਜੇ ਆਪਾਂ 6 ਨੰਬਰ ਨੂੰ ਦੇਖੀਏ, 6 ਨੰਬਰ ਹੈ ਜਿਹੜਾ, ਇਹ ਸ਼ਕਤੀ ਦਾ ਵੀ ਨੰਬਰ ਹੈ। 51 ਸ਼ਕਤੀ ਪੀਠ ਨੇ, ਤੁਸੀਂ ਧਿਆਨ ਨਾਲ ਦੇਖੋ, 12 ਜੋਤਿਰਲਿੰਗ ਨੇ, ਉਹਦੇ ਚ 3 ਨੰਬਰ ਦਾ ਉਪਯੋਗ ਹੈ, ਇਹ ਮੈਸਕੂਲਿਨ ਹੈ।
51 ਸ਼ਕਤੀਪੀਠ ਨੇ, ਜਿਨ੍ਹਾਂ ਲੋਕਾਂ ਨੂੰ ਪਤਾ ਹੋਵੇ, ਜਿਵੇਂ ਵੈਸ਼ਨੂ ਦੇਵੀ, ਨੈਣਾ ਦੇਵੀ, ਇਹ ਜਿਹੜੀਆਂ ਦੇਵੀਆਂ ਨੇ ਇਹ ਟੋਟਲ 51 ਨੇ। ਪਰ ਜਿਹੜਾ 9 ਨੰਬਰ ਹੈ ਇਹ ਮੋਸਟ ਪਾਵਰਫੁਲ ਨੰਬਰ ਹੈ। 9 ਨੰਬਰ ਦੇ ਵਿੱਚ 9 ਦੁਰਗਾ ਨੇ, 9 ਗ੍ਰਹਿ ਨੇ, ਨਵ ਤਾਰਾ ਨਕਸ਼ਤਰ ਦੇ ਵਿੱਚ ਜਦੋਂ ਆਪਾਂ Jyotish ਦੇ ਵਿੱਚ ਪਲੈਨਟਸ ਪੜ੍ਹਦੇ ਤਾਂ 9 ਪਲੈਨਟਸ ਨੂੰ ਪੜ੍ਹਦੇ, ਤਾਰਿਆਂ ਦੇ ਰੂਪ 'ਚ ਪੜ੍ਹਦੇ ਤਾਂ ਨਵ ਤਾਰਾ ਪੜ੍ਹਦੇ ਹਾਂ ਆਪਾਂ ਉਸ ਟਾਈਮ ਦੇ ਉੱਤੇ। ਇਹੀ ਹੈ ਜਦੋਂ ਆਪਾਂ 108 ਮਣਕਿਆਂ ਦੀ ਮਾਲਾ ਹੁੰਦੀ ਹੈ, 1 + 8 9 ਨੰਬਰ ਆ ਗਿਆ, 1008 ਨੰਬਰ ਦਾ ਉਪਯੋਗ ਕਰਦੇ ਹਾਂ, ਉਦੋਂ ਵੀ 1 + 8 9 ਆ ਗਿਆ। 9 ਕੰਪਲੀਸ਼ਨ ਦਾ ਨੰਬਰ ਹੈ। 9 ਨੰਬਰ ਤੇ 1 ਨੰਬਰ ਹੈ ਜਿਹੜਾ, ਇਹਨਾਂ ਦੇ ਵਿੱਚ ਸ਼ਿਵ ਤੱਤਵ ਦੀ ਐਨਰਜੀ ਹੈ। ਮਤਲਬ ਪਹਿਲਾਂ ਇੱਕ ਐਟਮ ਐਕਸਪੈਂਡ ਹੁੰਦਾ, ਉਸ ਤੋਂ ਬਾਅਦ ਹੀ ਉਹ ਪੂਰੇ ਯੂਨੀਵਰਸ ਦੀ ਰਚਨਾ ਕਰਦਾ। ਇਹੀ ਯੂਨੀਵਰਸ ਦਾ ਸੀਕ੍ਰੇਟ ਹੈ। ਜੇ ਤੁਸੀਂ 3 ਨੂੰ 3 ਨਾਲ ਗੁਣਾ ਕਰਦੇ ਹੋ, 9 ਆਉਂਦਾ ਹੈ। 9 ਨੰਬਰ ਤਾਂ ਇੰਨਾ ਕੰਪਲੀਟ ਹੈ ਕਿ ਜਦੋਂ ਯੋਗਾ ਸ਼ਾਸਤਰਾਂ ਦੇ ਅਕੋਰਡਿੰਗ ਇਨਸਾਨ ਇੱਕ ਦਿਨ ਦੇ ਵਿੱਚ ਜਦੋਂ ਪੂਰੀ ਬੈਲੈਂਸਡ ਐਨਰਜੀ ਕਰਦਾ ਤਾਂ 21,600 ਸਵਾਸ ਲੈਂਦਾ। ਇਹਦਾ ਨੰਬਰ ਕੀ ਬਣਿਆ? 21,600। 21 ਦੇ ਵਿੱਚ ਕਿੰਨਾ ਆ ਗਿਆ? 2 + 1 + 6, ਇਹ 9 ਨੰਬਰ ਆਇਆ। ਇਹ ਐਂਸ਼ੀਅੰਟ ਨਿਊਮਰੋਲੋਜੀ ਸੀ, ਬਹੁਤ ਜ਼ਿਆਦਾ ਪਾਵਰਫੁਲ ਨੰਬਰ ਨੇ। ਬਟ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਪਲੀਜ਼ ਜਿਹੜੀ ਮਾਡਰਨ ਨਿਊਮਰੋਲੋਜੀ ਆ ਉਹਨੂੰ ਨਾ ਤੁਸੀਂ ਫੋਲੋ ਕਰਨ ਲੱਗ ਜਿਓ, ਕਿਉਂਕਿ ਜਿਹੜੀ ਮਾਡਰਨ ਨਿਊਮਰੋਲੋਜੀ ਆ ਇਹ ਟਰੂ ਨਿਊਮਰੋਲੋਜੀ ਨਹੀਂ ਹੈਗੀ। ਇਹ ਰੈਂਡਮ ਕੈਲਕੂਲੇਸ਼ਨਸ ਦੇ ਨਾਲ ਕੈਲੰਡਰ ਤਿਆਰ ਕੀਤਾ ਹੋਇਆ ਜਿਹੜਾ ਤੁਸੀਂ ਅੱਜ ਦੇ ਡੇਟ 'ਚ ਯੂਜ਼ ਕਰਦੇ ਹੋ। ਜਿਵੇਂ ਤੁਸੀਂ ਅੱਜ ਦੀ ਡੇਟ ਦੇ ਵਿੱਚ ਡਿਜੀਟਲ ਨੰਬਰ, ਮਤਲਬ ਜਿਵੇਂ ਘੜੀ ਤੇ 11 11 ਦਿਖਾਈ ਦੇਗੇ, ਤੁਹਾਨੂੰ ਲੱਗਦਾ ਕਿ ਐਂਜਲ ਨੰਬਰਸ ਨੇ, ਕੋਈ ਐਂਜਲ ਗਾਈਡ ਕਰਦੀ ਆ। ਬਹੁਤ ਜ਼ਿਆਦਾ ਇਸ ਟਾਈਮ ਦੇ ਉੱਤੇ ਇਹ ਚੀਜ਼ ਆ ਜਿਹੜੀ ਇੰਟਰਨੈਟ ਦੇ ਉੱਤੇ ਚੱਲ ਰਹੀ ਹੈ। ਬਟ ਇਸ ਚੀਜ਼ ਦਾ ਜਿਹੜਾ ਪ੍ਰਾਚੀਨ ਪ੍ਰੂਫ ਹੈ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ, ਕਿਸੇ ਸ਼ਲੋਕ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਉੱਪਰ ਤੁਹਾਨੂੰ ਇਹ ਗਿਆਨ ਨਹੀਂ ਮਿਲੂਗਾ, ਕਿਉਂਕਿ ਅੱਜ ਦੇ ਡੇਟ ਦੇ ਵਿੱਚ ਬਹੁਤ ਕੰਟਰੀਜ਼ ਦੇ ਵਿੱਚ ਤਾਂ ਡੇ ਲਾਈਟ ਸੇਵਿੰਗ ਹੈ। ਜਿਵੇਂ ਕਿ ਮਾਰਚ ਮਹੀਨੇ ਦੇ ਵਿੱਚ ਡੇ ਲਾਈਟ ਸੇਵਿੰਗ ਕਰਕੇ 1 ਘੰਟੇ ਦਾ ਫਰਕ ਪੈ ਜਾਂਦਾ, ਜੋ ਅੱਜ 10:10 ਦਿਖਾਈ ਦਿੰਦਾ ਉਹ ਕੱਲ੍ਹ ਨੂੰ 11:11 ਦਿਖਾਈ ਦੇਵੇਗਾ। ਇਹ ਰੈਂਡਮ ਕੈਲਕੂਲੇਸ਼ਨਸ ਨੇ। ਔਰ ਜਿਹੜਾ ਗ੍ਰਿਗੋਰੀਅਨ ਕੈਲੰਡਰ ਹੈ ਇਹ ਵੀ ਰੈਂਡਮ ਕੈਲਕੂਲੇਸ਼ਨਸ ਦੇ ਉੱਤੇ ਬਣਿਆ ਹੋਇਆ ਆ। ਜਿਵੇਂ ਕਿ 2026 ਸਾਲ ਚੜ੍ਹਨ ਵਾਲਾ ਹੈ, ਇਹ ਜਿਹੜਾ ਨੰਬਰ ਹੈ ਇਹ ਰੈਂਡਮ ਕੈਲਕੂਲੇਸ਼ਨਸ ਦੇ ਉੱਤੇ ਸਾਲ ਬਣੇ ਹੋਏ ਨੇ। ਜਿਵੇਂ ਕਿ ਆਪਾਂ ਬਿਕਰਮ ਸੰਵਤ ਦੇ ਹਿਸਾਬ ਨਾਲ 2082 ਸਾਲ 'ਚ ਫਿਰਦੇ ਹਾਂ, ਜਿਵੇਂ ਕਿ ਆਪਾਂ ਸ਼ਾਖਾ ਸੰਵਤ ਦੇ ਅਕੋਰਡਿੰਗ 1947 'ਚ ਫਿਰਦੇ ਹਾਂ, ਤਾਂ ਇਹਨਾਂ ਦਾ ਜੋੜ ਅਲੱਗ ਬਣ ਜਾਂਦਾ ਹੈ। ਜਿਹੜਾ ਪ੍ਰਾਚੀਨ ਕੈਲੰਡਰ ਹੁੰਦੇ ਸੀ, ਜਿਹੜੇ ਐਂਸ਼ੀਅੰਟ ਕੈਲੰਡਰਸ ਨੇ ਜੋ ਕਿ ਰਿਸ਼ੀਆਂ ਮੁਨੀਆਂ ਨੇ ਦਿੱਤੇ ਨੇ, ਉਹਨਾਂ ਦੇ ਵਿੱਚ ਈਅਰ ਦਾ ਨੰਬਰ ਨਹੀਂ ਹੁੰਦਾ, ਈਅਰ ਦਾ ਨਾਮ ਹੁੰਦਾ। 60 ਸਾਲ ਦਾ ਇੱਕ ਸਾਈਕਲ ਹੁੰਦਾ, ਉਹਦੇ ਵਿੱਚ ਸਾਲਾਂ ਦੇ ਨਾਮ ਹੁੰਦੇ ਨੇ। ਜਿਵੇਂ ਕਿ ਪਲਾਵਾ ਸਾਲ ਆ ਗਿਆ, ਸੁਕਲਾ ਸਾਲ ਆ ਗਿਆ, ਇੱਦਾਂ 60 ਨਾਮ ਨੇ। ਜਿਵੇਂ ਕਿ 2025 ਦੇ ਵਿੱਚ 29th ਜਿਹੜੀ ਦਸੰਬਰ ਡੇਟ ਹੈ, 2 + 9 ਇਹ ਤਾਂ 11 ਬਣਿਆ, ਬਟ ਐਂਸ਼ੀਅੰਟ ਕੈਲੰਡਰ ਦੇ ਹਿਸਾਬ ਨਾਲ ਇੱਥੇ ਇਸ ਦਿਨ 14 ਤਰੀਕ ਬਣਦੀ ਹੈ। ਹੁਣ 14 ਦਾ ਨੰਬਰ ਕੀ ਬਣਿਆ? 1 + 4 5। 5 ਨੰਬਰ ਦੀ ਊਰਜਾ ਟੋਟਲੀ ਅਲੱਗ ਹੈ, 2 ਨੰਬਰ ਦੀ ਊਰਜਾ ਟੋਟਲੀ ਅਲੱਗ ਹੈ। ਤੁਸੀਂ 2 ਨੰਬਰ ਇੱਕ ਦਿਨ ਦੇ ਵਿੱਚ ਉਪਯੋਗ ਨਹੀਂ ਕਰ ਸਕਦੇ। ਜਿਹੜੀ ਐਂਸ਼ੀਅੰਟ ਨਿਊਮਰੋਲੋਜੀ, ਉਹ ਨਿਊਮਰੋਲੋਜੀ ਇਸ ਟਾਈਮ ਦੇ ਉੱਤੇ ਲੋਕ ਪ੍ਰੋਪਰ ਵੇ ਦੇ ਵਿੱਚ ਨਹੀਂ ਯੂਜ਼ ਕਰ ਰਹੇ। ਐਸਟ੍ਰੋਲੋਜੀਕਲ ਬੁਕਿੰਗਸ ਕਰਨ ਦੇ ਲਈ ਤੁਸੀਂ ਮੇਰੀ ਵੈਬਸਾਈਟ www.garrysidhuastromancy.com ਤੋਂ ਹੀ ਬੁਕਿੰਗ ਕਰ ਸਕਦੇ ਹੋ। ਅਸੀਂ social media messages, TikTok, Instagram, WhatsApp ਦੇ ਥਰੂ ਬੁਕਿੰਗਸ ਨਹੀਂ ਲੈਂਦੇ। ਸਾਡਾ ਇੱਕੋ ਹੀ TikTok account ਹੈ, ਹੋਰ ਸਾਡਾ ਕੋਈ TikTok account ਨਹੀਂ ਹੈਗਾ।
ਆਉਣ ਵਾਲੀਆਂ ਵੀਡੀਓਜ਼ ਦੇਖਣ ਲਈ ਤੁਸੀਂ ਮੇਰਾ YouTube channel Garry Sidhu Astromancy ਇਹਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।